ਕੀ ਹੋਇਆ, ਤੁਸੀਂ ਬੈਠ ਗਏ ਹੈਂ?
ਉਹ ਮੈਂ ਤਾਂ ਸੋਚਦਾ ਬੈਠਾ ਬੈਠਾ, ਮੈਂ ਕਿਹਾ ਭੈਣ ਤਾਂ ਕਹਿੰਦੀ ਸੀ ਐਤਕੀ ਮੈਂ ਰਾਤ ਤੇ ਆਉਣਾ ਰੱਖੜੀ ਬੰਨਣ, ਤੇ ਗੋਡੇ ਗੋਡੇ ਦਿਨ ਚੜ ਗਿਆ, ਗਿਆਰਾਂ ਵੱਜਣ ਵਾਲੇ ਆ, ਭੈਣ ਤਾਂ ਹਜੇ ਤੱਕ ਨਹੀਂ ਆਈ।
ਚੱਲ ਆ ਜੂਗੀ, ਤੁਹਾਨੂੰ ਪਤਾ ਹੀ ਆ ਉਹਦੇ ਪਿੰਡ ਦਾ ਬੱਸਾਂ ਵੀ ਕਿਹੜਾ ਨਾ ਟੈਂਪੂ ਮਿਲਦੇ ਨਾ ਬੱਸਾਂ ਮਿਲਦੀਆਂ।
ਆਹੋ, ਇਹ ਤਾਂ ਗੱਲ ਹੈ ਕਿ ਮੈਨੂੰ ਲੱਗਦਾ ਕਈ ਵਾਰੀ ਮੈਂ ਸੋਚਦਾ ਬਾਪੂ ਨੇ ਕੀਤਾ ਤਾਂ ਵਿਚਾਰੀ ਨੇ ਧੱਕਾ ਹੀ ਆ, ਐਵੇਂ ਉਹ ਪਿਛੜੇ ਏਰੀਏ 'ਚ ਵਿਆਹ ਦਿੱਤੀ, ਨਾ ਉੱਥੋਂ ਬੱਸ ਟਾਈਮ ਨਾ ਮਿਲਦੀ ਆ,
ਹੋਰ। ਆਹ ਉਤੋਂ ਟੱਬਰ ਵੀ ਉਹ ਏਦਾਂ ਦਾ ਹੀ ਆ।
ਉੱਤੋਂ ਟੱਬਰ ਇਦਾਂ ਦਾ, ਇੱਕ ਦੂਜੇ ਦੀ ਕੋਈ ਮੰਨ ਕੇ ਰਾਜੀ ਨਹੀਂ, ਆਪਣੀ ਆਪਣੀ ਮਰਜ਼ੀ ਦੇ ਮਾਲਕ ਆ।
ਹੋਰ।
ਨਾ ਘਰ ਵਾਲਾ ਸੁਣਦਾ ਨਾ ਮੁੰਡਾ ਸੁਣਦਾ, ਪਤਾ ਨਹੀਂ ਵਿਚਾਰੀ ਨੇ ਔਖੀ ਹੋ ਕੇ ਕਿੱਦਾਂ ਆਉਣੇ ਆ।
ਇਹ ਤਾਂ ਹੈ। ਹੋਰ ਕਿਆ, ਭੈਣ ਕੀ ਕਰੇ ਵਿਚਾਰੀ, ਪਤਾ ਨੀ ਕਿੱਦਾਂ ਆਉਣਾ ਹੈਗਾ, ਸਹੀ ਗੱਲ।
ਜ਼ਿਆਦਾ ਆ ਕੇ ਟੈਂਪੂ ਉੱਥੋਂ ਆ ਕੇ ਚੜਾ ਜਾਣ, ਚੱਲ ਬੱਸੇ ਉਹ ਟਾਈਮ ਨਾ ਆ ਜਾਵੇ।
ਹਾਂ, ਤਾਂ ਵੀ ਆ ਕੋਈ ਸੁਣਦਾ ਤਾਂ ਹੈ ਨੀ ਕੋਈ।
ਮੈਨੂੰ ਲੱਗਦਾ ਰਾਤ ਵੀ ਤਾਂ ਹੀ ਨਹੀਂ ਆਈ ਉਹ।
ਕੀ ਪਤਾ ਹੁਣ ਤਾਂ ਰਾਤ ਤੇ ਵੀ ਚੱਲ ਕੱਲ ਦੇ ਉਡੀਕਣ ਲੱਗੇ ਹੋਏ ਵੀ ਚੱਲ ਆਜੂਗੀ ਆਜੂਗੀ।
ਆ ਜਾਊਗੀ ਆ ਜਾਊਗੀ। ਮੈਂ ਤਾਂ ਹੋਰ ਸਵੇਰ ਦਾ ਤਿੰਨ ਚਾਰ ਵਜੇ ਬਾਹਰ ਨਿਕਲ ਕੇ ਦੇਖਦਾ ਤੇ ਮੈਨੂੰ ਲੱਗਦਾ ਉਹ ਚੌਧਰੀ ਵੀ ਮੈਂ- ਮੈਨੂੰ ਲੱਗਦਾ ਤਿਆਰ ਹੋ ਕੇ ਕਿਤੇ ਬੈਠਾ ਦੇਖੀ ਜਾਂਦਾ ਮੂੰਹਾਂ ਨੂੰ, ਕਦੀ ਐਂ ਜਦ ਬਾਹਰ ਨੂੰ ਜਾਂਦੇ ਨੇ ਕਦੀ ਐਂ ਦੇਖਦਾ ਕਰ।
ਆਹੋ, ਲੱਗਦਾ ਇਹ ਵੀ ਕਿਤੇ ਜਾਣ ਲਈ ਤਿਆਰ ਹੁੰਦਾ।
ਮੈਨੂੰ ਮੈਨੂੰ ਲੱਗਦਾ ਕਿਤੇ ਜਾਣ ਨੂੰ ਤਿਆਰ ਹੋ ਕੇ ਬੈਠਾ।
ਹੂੰ।
ਚੱਲ ਕੋਈ ਨੀ, ਰੱਖੜੀ ਬਣਾ ਕੇ ਜਾਊਗਾ ਜਿੱਥੇ ਜਾਣਾ।
ਚ ਆਹੋ, ਚੱਲ ਆਜੂਗੀ, ਆ ਜਾਣਾ ਉਹਨੇ।
ਹਾਂ,
ਮਾਤਾ, ਭੂਆ ਨੂੰ ਫੋਨ ਕਰ ਲੈਣਾ ਸੀ, ਮੈਂ ਜਾਣਾ ਆ, ਉਹਨੇ ਪਤਾ ਨਹੀਂ ਕਦ ਆਉਣਾ।
ਆ ਜਾਣਾ, ਕੋਈ ਗੱਲ ਨਹੀਂ।
ਤੈਂ ਕਿੱਥੇ ਨੂੰ ਜਾਣਾ ਬਰੇ ਦਿਨਾਂ ਦੇ ਦਿਨ?
ਬਾਪੂ, ਪੰਜਾਹ ਕੰਮ ਹੁੰਦੇ ਆ, ਅਸੀਂ ਜਾਣਾ ਹੁੰਦਾ ਕਿਤੇ। ਆ
ਪੰਜਾਹ ਕੰਮ ਆ ਤੈਨੂੰ, ਬਹਿ ਆਰਾਮ ਨਾਲ, ਰੱਖੜੀ ਬਣਾ ਕੇ ਜਾਈਂ ਜਿੱਥੇ ਜਾਣਾ।
ਭੂਆ ਦਾ ਪਤਾ ਨਹੀਂ ਹੁਣ ਕਦ ਆਣਾ ਕਦ ਨਹੀਂ।
ਲੈ ਦੱਸ ਪੁੱਤ, ਬੈਠ ਬੈਠ, ਮੇਰੀ ਗੱਲ ਸੁਣ। ਭੂਆ ਨੇ ਦੇਖ ਇੰਨੀ ਦੂਰੋਂ ਤੁਹਾਨੂੰ ਹੀ ਮਿਲਣ ਲਈ ਆਣਾ।
ਮਾਤਾ, ਆਣਾ ਤਾਂ ਹੈਗਾ, ਪਰ ਭੂਆ ਨੂੰ ਆ ਜਾਣਾ ਚਾਹੀਦਾ ਸੀ ਇਸ ਟਾਈਮ।
ਲੈ ਪੁੱਤ, ਤੈਨੂੰ ਪਤਾ ਹੀ ਤੇਰੀ ਭੂਆ ਨੇ ਕਿੱਦਾਂ ਆਣਾ, ਔਖੀ ਹੋ ਕੇ ਖਰਚਾ ਕਰਕੇ ਆਣਾ ਉਹਨੇ।
ਮਾਤਾ, ਆਣਾ ਤਾਂ ਹੈਗਾ, ਉਹਨੇ ਕਿਆ ਲੈ ਕੇ ਆਉਣਾ? ਚਾਰ ਕੁ ਧਾਗੇ ਲੈ ਆਣੇ ਆ, ਦੋ ਚਾਰ ਲੱਡੂ ਲੈ ਆਊਗੇ, ਹੋਰ ਉੱਤੇ ਉਹਨੇ ਕੀ ਲੈ ਕੇ ਆਉਣਾ? ਉਹਨੇ ਕਿਹੜਾ ਸੋਨੇ ਦੀਆਂ ਲੈ ਕੇ ਆਉਣੀਆਂ ਲੱਕੜੀਆਂ?
ਲੈ ਦੱਸ, ਚੁੱਪ ਕਰਕੇ ਬੈਠ ਜਾ, ਏਦਾਂ ਨਹੀਂ ਬੋਲੀਦਾ ਹੁੰਦਾ।
ਲੈ। ਤਾਂ
ਤੁਹਾਡੇ ਲਈ ਕਰਦੇ ਆ, ਦੱਸ ਉਹਨਾਂ ਨੂੰ ਪੁੱਛੋ ਜਿਹਨਾਂ ਦੀਆਂ ਭੈਣਾਂ ਹੈ ਨੀ ਗੀਆਂ। ਆਪਾਂ ਤਾਂ ਫੇਰ ਬੈਠੇ ਉਡੀਕਦੇ ਆ।
ਮਾਤਾ, ਉਹ ਗੱਲ ਤਾਂ ਮੰਨਦੇ ਆ, ਹੁਣ ਜ਼ਿਆਦਾ ਹੁੰਦਾ ਵੀ ਉਹਨੇ ਕਿਹੜਾ ਸੋਨੇ ਹੀ ਲੈ ਕੇ ਆਉਣੇ ਆ, ਬਾਕੀਆਂ ਦੇ ਆਂਦੇ ਹੀ ਆ ਭੂਆ ਫੁੱਫੜ ਲੈ ਕੇ।
ਉਹ ਮੇਰੀ ਗੱਲ ਸੁਣ ਓਏ, ਜਿਨ੍ਹਾਂ ਨੂੰ ਲੱਗੇ ਆ ਦਸ ਦਸ ਰੁਪਏ ਦੇ ਧਾਗੇ ਦੱਸਣ, ਕਰੋੜਾਂ 'ਚ ਨਹੀਂ ਮਿਲਦਾ ਇਹ ਪਿਆਰ।
ਦੱਸ
ਪੁੱਛ ਕੇ ਦੇਖ ਜਿਨ੍ਹਾਂ ਨੂੰ ਅਹ, ਹੈ ਨਹੀਂ ਜਿਨ੍ਹਾਂ ਦੀਆਂ ਭੈਣਾਂ। ਕਰਮਾਂ ਵਾਲੇ ਆ ਆਪਾਂ ਜਿਹੜੇ ਬੈਠੇ ਉਡੀਕਦੇ ਵੀ ਭੈਣ ਨੇ ਆਣਾ, ਤੂੰ ਭੂਆ ਨੂੰ ਉਡੀਕਦਾ ਬੈਠਾ।
ਦੱਸਦੇ ਆ ਉਹ।
ਜਿਨ੍ਹਾਂ ਦੇ ਹੈ ਨਹੀਂ ਕੋਈ ਦਰਵਾਜ਼ੇ ਤੇ ਕੋਈ ਨਹੀਂ ਆਉਂਦਾ, ਉਹਨਾਂ ਨੂੰ ਪੁੱਛ ਕੇ ਦੇਖ। ਉਹ ਵਿਚਾਰੀ ਔਖੀ ਹੋ ਕੇ ਪਤਾ ਨਹੀਂ ਕਿੱਦਾਂ ਆਣੀ ਆ, ਤੇ ਤੂੰ ਲੱਗਿਆ ਗੱਲਾਂ ਮਾਰਨ, ਪਤਾ ਨਹੀਂ ਕਿਹਨਾਂ ਦੇ ਮਗਰ ਲੱਗ ਜਾਣਾ ਤੂੰ।
ਭੂਆ ਦਸ ਰੁਪਏ ਧਾਗਾ ਨਾ ਦੇਖ ਪੁੱਤ, ਭੂਆ ਦਾ ਪਿਆਰ ਦੇਖ, ਉਹਨੇ ਤਾਂ ਤੈਨੂੰ ਬਚਪਨ ਤੋਂ ਪਾਲਿਆ ਏ, ਇੰਨਾ ਤੇਰਾ ਮੋਹ ਕੀਤਾ ਉਹਨੇ। ਦੱਸ ਹੈ, ਦੂਜੇ ਵੱਲ ਦੇਖ ਕੇ ਏਦਾਂ ਕਰਨ ਲੱਗਾ ਹੋਇਆ ਹੁਣ ਇਹ ਦੱਸ।
ਇਹਦੇ ਨਾਲ ਦੇ ਇਦਾਂ ਦੇ ਹੋਣੇ ਆ, ਮ, ਜਿੱਦਾਂ ਦਾ ਉਦਾਂ ਦਾ ਇਹ ਆ।
ਮਾਤਾ, ਉਹਨਾਂ ਦੇ ਬਾਪੂ ਵਧੀਆ ਯਾਰ, ਆਉਣਾ ਚੰਗੇ ਆਂਦੇ ਤੇ ਸਾਹਮਣੇ ਵਧੀਆ ਲੈ ਕੇ ਆਂਦੇ ਚੀਜ਼ਾਂ।
ਉਹ ਚੰਗਾ ਦਾ ਉਹ ਆ ਜਿਹਦੇ ਜਿਹਦੇ- ਜਿਹੜਾ ਜਿਹਦੇ ਵਿਚਾਰ ਚੰਗੇ ਆ।
ਚੱਲ ਦੇਖ ਲੈ ਬਾਪੂ, ਇੱਦਾਂ ਕਰਨੀ ਤੂੰ ਤਾਂ।
ਇਹ ਲੋਕਾਂ ਨੇ ਦਿਖਾਵਾ ਬਣਾਤਾ ਪੁੱਤ, ਕੋਈ ਸੋਨੇ ਦੀਆਂ ਚਾਂਦੀ ਦੀਆਂ ਇੰਜ ਟੌਰੀ ਟੌਰੀ ਰੱਖੜੀਆਂ ਦਾ ਪਿਆਰ ਤਾਂ ਧਾਗੇ ਦਾ ਹੀ ਆ ਅਸਲ 'ਚ।
ਹਾਂਜੀ।
ਬਣਾ ਕੇ ਜਾਈ ਜਿੱਥੇ ਜਾਣਾ।
ਪੁੱਤ ਦਸ ਦਸ ਰੁਪਏ ਧਾਗੇ ਨਾ ਦੇਖ ਕਿ ਭੂਆ ਦਾ ਪਿਆਰ ਏ।
ਹਾਂ। ਉਹ ਬਾਪੂ, ਤੁਸੀਂ ਨਾ ਪੁਰਾਣੇ ਜ਼ਮਾਨੇ ਚੋਂ ਨਿਕਲਿਓ, ਅੱਜ ਕੱਲ੍ਹ ਨਵਾਂ ਜ਼ਮਾਨਾ ਚੱਲਦਾ, ਮਾੜਾ ਦੇਖੋ ਕੁਛ।
ਲੈ ਦੱਸ,
ਚੱਲ ਕੋਈ ਨੀ, ਕੋਈ ਨੀ, ਤੂੰ ਮ- ਨਵੇਂ ਜ਼ਮਾਨੇ ਦੀਆਂ ਕਰ ਲਈ, ਪਹਿਲਾਂ ਹੁਣ ਰੱਖੜੀ ਬਣਾ ਲਾ।
ਤੁਸੀਂ ਪੁਰਾਣੇ ਜ਼ਮਾਨੇ 'ਚ ਘੁੰਮੀ ਜਾਂਦੇ ਤੁਸੀਂ। ਆਹੋ, ਇਹ ਪੁਰਾਣੇ ਜ਼ਮਾਨੇ 'ਚ ਨਾ ਘੁੰਮੋ ਅੱਜ ਕੱਲ੍ਹ ਹੁਣ।
ਕੋਈ ਨੀ, ਹੁਣ ਕਹਿ ਦਾਂਗੇ ਗਾਂ ਇਹਦੇ ਸੋਨੇ ਦੀ ਲਿਆ ਕਰੀ ਬਜਾਰੀ ਆਪਣਾ ਦੇ ਦੋ ਮਰਲੇ ਵੇਚੇ, ਇਹਲੇ ਪਹਿਲਾਂ ਸੋਨੇ ਦੀ ਰੱਖੜੀ ਲੈ ਕੇ ਆਵੇ, ਸ਼ਰਮ ਲਾਈ ਹੋਵੇ।
ਲੈ ਦੱਸ ਮੁੰਡਾ। ਲੈ ਹੋਰ, ਹੋਰ ਦੱਸ ਤਾਂ ਹੱਦ ਹੀ ਆ ਇਹ ਤਾਂ, ਜਿੱਦਾਂ ਬਾਹਰ ਦੇਖਦਾ ਏ।
ਉਦਾਂ ਹੀ ਬਸ। ਅੱਲਾ, ਮੈਨੂੰ ਲੱਗਦਾ ਬਾਹਰ ਆਏ ਗਏ ਭੈਣ, ਆਏ ਗਈ ਆ।
ਆਹੋ ਭੈਣ।
ਘਰੇ ਹੀ ਆ ਵੀਰ ਅੱਜ।
ਹੋਰ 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 ਭੈਣ, ਕਿੱਦਾਂ ਹਾਲ?
ਹਾਂ ਠੀਕ ਆ, ਹੋਰ ਵੀਰੇ ਸੁਣਾ ਕਿੱਦਾਂ?
ਕੱਲ ਤਾਂ ਕੱਲ ਦੇ ਉਡੀਕਣ ਲੱਗੇ ਹੋਵਾਂ ਲੈ ਹੋਰ।
ਉਹ ਤੋਂ ਹੋਰ ਸੁਣਾ ਕਿੱਦਾਂ, ਸਿਹਤਾਂ ਠੀਕ ਠਾਕ ਆ?
ਅਹ ਬਸ ਠੀਕ ਠਾਕ, ਹੋਰ ਠੀਕ ਠਾਕ। ਹੋਰ
ਅੱਛਾ।
ਲੈ ਅਸੀਂ ਤਾਂ ਰਾਤ ਦੇ ਉਡੀਕਦੇ ਆ।
ਲੇਟ ਹੋ ਗਏ।
ਲੇਟ ਹੋ ਗਈ ਭੈਣੇ, ਤੈਨੂੰ ਪਤਾ ਹੀ ਆ ਪਿੰਡਾਂ 'ਚ ਬੱਸਾਂ ਕਿੱਦਾਂ ਟਾਈਮ ਨਾਲ ਆਉਂਦੀਆਂ, ਉਹ ਵੀ ਭਰੀਆਂ, ਇੱਕ ਤਾਂ ਆਈ ਭਰੀ ਹੋਈ ਆ, ਮਿਲੀ ਨੀ, ਮੈਂ ਦੋ ਮਿੰਟ ਲੇਟ ਹੋ ਗਈ। ਤੈਨੂੰ ਪਤਾ ਵੀ ਦੋ ਘੰਟੇ ਜਾ ਕੇ ਫੇਰ ਬੱਸ ਆਉਂਦੀ ਆ, ਇਹਦੇ ਕਰਕੇ ਮੈਂ ਲੇਟ ਹੋ ਗਈ। ਤੋਰ ਪਤਾ ਮੈਂ ਟਾਈਮ ਨਾਲ ਹੀ ਗਈ ਸੀ। ਪਹਿਲਾਂ ਮੈਂ ਕਿਹਾ ਮੈਂ ਰਾਤ ਤੇ ਜਾਊਂਗੀ।
ਮੈਂ ਤਾਂ ਅੱਗੇ ਦੇਖਿਆ, ਮੈਂ ਕਿਹਾ ਪਛੜੇ ਜਿਹਾ ਪਿੰਡ ਆ, ਬਾਪੂ ਉਹਨਾਂ ਨੇ ਐਵੇਂ ਉਹ ਪੰਜਾਹ ਕੀ ਪਰੇ ਜਾ ਕੇ ਖੇਤ 'ਚ।
ਇਹ ਤਾਂ ਹੈਗਾ ਉਧਰ ਐਵੇਂ ਪਹਾੜਾਂ ਵਾਲਾ, ਨਾ ਕੋਈ ਬੱਸ ਦਾ ਟਾਈਮ ਨਾ ਕੋਈ ਵਾਸਤਾ ਨਾ।
ਚਲੋ।
ਮੁੰਡਾ ਨਹੀਂ ਦਿਖਦਾ।
ਹਾਂ ਇੱਥੇ ਹੀ ਆ ਭੈਣ।
ਮੁੰਡਾ ਵੀ ਆਉਣਾ।
ਗੋਪੀ
ਗੋਪੀ ਓਏ।
ਹਾਂਜੀ ਹਾਂਜੀ।
ਇੱਥੇ ਆ।
ਬਾਪੂ ਕਿੱਦਾਂ ਆ ਗਈ ਭੂਆ?
ਹਮ, ਹਾਂ ਕਿੱਦਾਂ ਪੁੱਤ?
ਭੂਆ ਫਿਰ ਕਹਿੰਦੇ।
ਹੋਰ ਮੇਰਾ ਕਿੱਦਾਂ ਛਿੰਦਾ?
ਹਾਂਜੀ ਠੀਕ ਆ। ਹਾਂਜੀ ਠੀਕ ਆ, ਹੋਰ ਸਿਹਤਾਂ ਕਿੱਦਾਂ ਜੀ?
ਹੋਰ ਸੇ ਵਧੀਆ, ਤੂੰ ਸੁਣਾ ਮੇਰਾ ਪੁੱਤ।
ਹਾਂਜੀ ਠੀਕ ਆ, ਹੋਰ ਫੁੱਫੜ ਹੁਣ ਠੀਕ ਆ ਜੀ?
ਬਹਿ ਜਾ, ਬਹਿ ਜਾ,
ਚਲ ਵਧੀਆ ਤੇ ਨਾ ਕਰੇ।
ਅੱਛਾ ਜੀ, ਭਾਜੀ ਹੁਣੀ?
ਹੋਰ ਸਭ ਠੀਕ ਠਾਕ ਆ, ਕਿਰਪਾ ਦਾਤਿਆਂ ਦੀ, ਸਭ ਠੀਕ ਠਾਕ ਆ।
ਬਹਿ ਜਾ ਇੱਥੇ ਆ ਜਾ।
ਠੀਕ ਆ ਜੀ।
ਹੋਰ ਸੁਣਾ ਮੇਰਾ ਪੁੱਤ, ਕੰਮ ਤੇ ਕੰਮ ਕਿੱਦਾਂ?
ਹਾਂਜੀ, ਲੇਟ ਹੋ ਗਏ ਜੀ। ਹਾਂਜੀ ਠੀਕ।
ਬਸ ਕੋਈ ਨੀ, ਤੈਨੂੰ ਪਤਾ ਬੱਸਾਂ ਦਾ ਕੰਮ ਆ।
ਇਹਦਾ ਸਵੇਰ ਦਾ ਕਿਤੇ ਮੈਂ ਜਾਣਾ, ਮੈਂ
ਇਹਨੂੰ ਕਾਹਲੀ ਪਈ ਹੋਈ ਆ, ਮੈਂ
ਸਵੇਰ ਦਾ ਹਾਂ।
ਜਾਣਾ ਕਾਹਲੀ, ਮੈਂ ਕਿਤੇ ਜਾਣਾ, ਮੈਂ ਕਿਤੇ ਜਾਣਾ, ਭੂਆ ਨਹੀਂ ਆਈ,
ਜਾਣਾ, ਮੈਂ ਜਾਣਾ, ਭੂਆ ਆਈ।
ਅੱਛਾ, ਏਦਾਂ ਤਾਂ ਹੈਗਾ, ਨਿਆਣਿਆਂ ਨੂੰ ਚਾਅ ਤਾਂ ਹੁੰਦਾ ਹੀ ਆ ਭੂਆ ਦਾ ਕਰਦੇ ਨਿਆਣੇ।
ਭੂਆ ਨਹੀਂ ਆਈ। ਉਹ ਚਾਹ ਚੂ ਨੂੰ ਛੱਡੋ, ਇਹ ਚਾਹ ਚੂ ਕਾ ਬਸ ਪਤਾ ਨਹੀਂ ਕਿੱਥੇ ਲੈ ਹੈ ਤਾਂ ਸਹੀ ਆ।
ਹਾਂ ਨਹੀਂ ਭਤੀਜੇ ਪਤਾ ਹੈ, ਮੈਂ ਪਤਾ ਨਿੱਕਾ ਜਿਹਾ ਹੁੰਦਾ ਸੀ ਕਿੱਦਾਂ, ਇਹਨੂੰ ਮੈਂ ਗੋਦੀ ਦੇ ਵਿੱਚ ਕਿਤੇ ਠੰਡ ਨਾ ਲੱਗ ਜਾਵੇ, ਭਾਬੀ ਨੂੰ ਕੰਮ ਦੀ ਪਈ ਰਹਿਣੀ।
ਹਾਂ,
ਮੈਂ ਕਿਹਾ ਠੰਡ ਨਾ ਲੱਗ ਜਾਵੇ, ਕਦੀ ਜਰਾਬਾਂ ਪਾਉਣੀਆਂ ਕਦੀ।
ਤਾਂ ਹੀ ਸਿਆਣੇ ਕਹਿੰਦੇ ਵੀ ਵਿਆਜ ਮੂਲ ਨਾਲੋਂ ਵਿਆਜ ਪਿਆਰਾ।
ਮੈਂ ਮੈਨੂੰ ਤਾਂ ਬਹੁਤ ਪਿਆਰਾ ਲੱਗਦਾ ਹੁੰਦਾ ਸੀ, ਇੱਕੋ ਹੀ ਤਾਂ ਹੈਗਾ ਦੇਖਣੇ ਲੇਂਗੜੀ ਜਿਹੀ।
ਹਾਂ, ਸਹੀ ਆ ਬਹੁਤ। ਤੈਨੂੰ ਜਦੋਂ ਕਿਤੇ ਤੂੰ ਹੋ ਜਾਣਾ ਢਿੱਲਾ ਮੱਠਾ,
ਹਾਂ।
ਹਾਂਜੀ।
ਸਾਰੀ ਸਾਰੀ ਰਾਤ ਵਿਚਾਰੀ ਨੇ ਚੱਲ ਕੇ।
ਹੋਰ ਇਹਨੂੰ ਬੁਖਾਰ ਚੜ ਜਾਣਾ, ਮੈਂ ਕਿਹਾ ਰੱਬਾ ਇਹ ਤਾਂ ਬੁਖਾਰ ਠਾ ਦੇ, ਮੈਨੂੰ ਚੜਾ ਦੇ, ਇਹਦਾ ਦੁੱਖ ਨਹੀਂ ਸੀ ਮੇਰੇ ਤੋਂ ਦੇਖ ਹੁੰਦਾ।
ਹੋਰ
ਤਾਂ ਹੀ ਸਵੇਰ ਦਾ ਹੁਣ ਮੈਨੂੰ ਲੱਗਾ ਹੈ ਉਡੀਕਣ।
ਚੱਲ ਭੈਣ ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਚਾਹ ਭਾਬੀ ਮੈਂ ਫੇਰ ਪੀਊਂਗੀ, ਫਿਰ ਮੈਂ ਕਿਹਾ ਪੈਂਚਕਾਂ ਉਤਰ ਜਾਣੀਆਂ ਆ। ਤੈਨੂੰ ਪਤਾ ਵੀ ਬਾਰਾਂ ਇੱਕ ਵਜੇ ਤਾਂ ਪੈਂਚਕਾਂ ਉਤਰਨੀਆਂ, ਪਹਿਲਾਂ ਪਹਿਲਾਂ ਮੈਂ ਰੱਖੜੀ, ਮੈਂ ਕਿਹਾ ਪਹਿਲਾਂ ਹੀ ਲੇਟ ਹੋਈ ਹਾਂ। ਪਹਿਲਾਂ ਰੱਖੜੀ, ਪਹਿਲਾਂ
ਤੁਹਾਨੂੰ ਪਹਿਲਾਂ ਇਹੀ ਕੰਮ ਹੋਣਾ।
ਉਹ ਭੂਆ ਪੈਂਚ ਕੀ ਹੁੰਦੀ ਹੈ?
ਪਹਿਲਾਂ ਰੱਖੜੀ ਆਂਦਾ।
ਤੂੰ ਬਹਿ ਜਾ ਚੁੱਪ ਕਰਕੇ, ਭੈਣ ਚ
ਹਮ
ਭੈਣ ਦਾ ਕੀ
ਕਾ ਕੀ ਹੁੰਦੀ ਆ, ਲੈ
ਪਹਿਲਾਂ
ਹੁੰਦੀਆਂ,
ਦੱਸ।
ਰੱਖੜੀ।
ਹਾਲੇ ਵੀ ਸੁੱਖ ਮੰਗਦੀ ਆ ਉਹ ਆਪਣੀ, ਤੈਨੂੰ ਪਤਾ ਨਹੀਂ ਕਾਹਦੀ ਕਾਹਲੀ ਪਈ ਓ ਆ।
ਕੀ ਹੋ ਗਿਆ ਭੈਣ? ਡੱਬਾ ਖੋਲੀ ਜਾਣੀ ਬੰਦ ਕਰੀ ਜਾਨੀ, ਖੋਲੀ ਜਾਣੀ ਬੰਦ ਕਰੀ ਜਾਨੀ ਆ।
ਤੈਨੂੰ ਕੀ ਦੱਸਾਂ ਮੈਂ ਭਰਾਵਾ,
ਹੂੰ।
ਕੀ ਹੋਇਆ?
ਤੇ ਰੱਖੜੀ ਬੰਨ ਮੇਰਾ ਪੁੱਤ।
ਕੀ ਹੋਇਆ?
ਉਹ ਮੈਂ ਜਦੋਂ ਨਾ ਬੱਸੇ ਅੱਡਿਓਂ ਚੜਨ ਲੱਗੀ, ਉਹ ਮੈਂ ਨਾਲ ਦਾ ਉਹਦਾ ਖੜੀ ਖੜੀ ਨੇ ਮੈਂ ਲੱਡੂ ਪਵਾ ਲਏ।
ਹੂੰ। ਅੱਛਾ।
ਲੱਡੂ ਪਤਾ ਨੀ ਹੁਣ ਦਾਦਣੇ ਨੇ ਕਿੱਦਾਂ ਦੇ ਪਾਤੇ ਲੱਡੂ ਤਾਂ।
ਖਰਾਬ ਆ? ਦੱਸ।
ਭੂਆ, ਜਦ ਤੂੰ ਸਸਤੀ ਦੁਕਾਨ ਤੇ ਜਾਣਾ ਤਾਂ ਉਹਨੇ ਇਦਾਂ ਦੀਆਂ ਹੀ ਦੇਣੀਆਂ ਆ।
ਹਮ।
ਪੈਸੇ ਵਧੀਆ ਖਰਚ ਲਿਆ ਕਰੋ, ਵਧੀਆ ਦੁਕਾਨ ਤੇ ਚੱਲਿਆ ਕਰੋ।
ਨਹੀਂ ਪੁੱਤ, ਮੈਂ ਨਾ ਜਦੋਂ ਬੱਸੇ ਚੜਨ ਲੱਗੀ ਆ ਨਾ, ਮੈਂ ਖੜੀ ਖੜੀ ਨੇ ਮੈਂ ਕਿਹਾ ਮੈਨੂੰ, ਮੈਂ ਪੈਸੇ ਦਿੱਤੇ, ਬੱਸ ਚੜਨ ਲੱਗੇ ਨੇ ਮੈਨੂੰ ਡੱਬਾ ਫੜਾਤਾ।
ਭੂਆ, ਤੁਸੀਂ ਜਾਂਦੇ ਛੋਟੀਆਂ ਦੁਕਾਨਾਂ ਤੇ ਤੇ ਉੱਤੇ ਉਹਨੇ ਪਤਾ ਨਹੀਂ ਕਾਦੀਆਂ ਰੱਖੀਆਂ ਹੁੰਦੀਆਂ ਆ। ਮਾੜੀ ਵਧੀਆ ਦੁਕਾਨ ਤੇ ਜਾ ਕੇ ਲੈ ਕਰੋ।
ਉਹ ਬਹਿ ਜਾ ਨਾ, ਉਹ ਜਾ ਤੂੰ ਤੂੰ ਸਗਰੇ ਕਰਨਾ ਤੂੰ ਲਿਆ ਕੌਲੀ ਦੇ ਵਿੱਚ ਖੰਡ ਪਾ ਕੇ ਸਗਰੇ ਕਰਨਾ, ਫੇਰ ਕੀ ਹੋ ਗਿਆ?
ਭੈਣ, ਕੀ ਹੋਇਆ? ਉਹ ਕੁਛ ਨਹੀਂ ਹੁੰਦਾ, ਤੁਸੀਂ ਨਾ ਏਦਾਂ ਕਰੋ।
ਕੁਛ ਨੀ, ਨਹੀਂ ਕੁਛ ਨੀ।
ਇਹ ਤਾਂ ਦੁਕਾਨਾਂ ਵਾਲੇ ਹੁੰਦੇ ਹੀ ਕੰਜਰ ਏਦਾਂ ਦੇ ਆ। ਭੈਣਾਂ ਦੱਸ ਆਪਣੀ ਅਹ, ਪੇਕਿਆਂ ਦੀ ਸੁੱਖ ਮੰਗਣ ਲਈ ਆਂਦੀਆਂ ਲੈ ਕੇ, ਉਹ ਏਦਾਂ ਪੈਸਿਆਂ ਦਾ ਦੇਖਦੇ ਆ।
ਉਹ ਮੈਂ ਕਈ ਦੁਕਾਨਦਾਰ, ਮੇਰੀ ਗੱਲ ਸੁਣ ਭੈਣ, ਕਈ ਦੁਕਾਨਦਾਰ ਹੈ ਹੀ ਲਾਲਚੀ, ਉਹਨਾਂ ਨੂੰ ਕਿਸੇ ਦੀਆਂ ਭਾਵਨਾਵਾਂ ਨਾਲ ਕੀ, ਉਹ ਤਾਂ ਪੈਸੇ ਦੇ ਪੋਤੇ ਆ, ਪੈਸੇ ਮ- ਉਹ ਨਹੀਂ ਲੈਣੇ ਆ।
ਹੋਰ ਲਾਲਚੀ ਹੁੰਦੇ ਆ।
ਇਹਦਾ ਕੀ ਕਸੂਰ ਆ?
ਹੋਰ ਕਿਆ।
ਇਹਦਾ ਪੈਸੇ ਪੂਰੇ ਦੇ ਕੇ ਆਈ ਆ, ਬੇਈਮਾਨ ਤਾਂ ਉਹ ਦੁਕਾਨਦਾਰ ਆ।
ਦੱਸ ਭੈਣੇ, ਤੂੰ ਨਾ ਏਦਾਂ ਕਰ, ਲੈ ਮੈਂ ਲਿਆਨੀ ਖੰਡ ਲਿਆਨੀ, ਤੁਸੀਂ ਸ਼ਗਨ ਕਰੋ ਆਪਣਾ।
ਕੋਈ ਗੱਲ ਨਹੀਂ, ਸਾਡੇ ਲਈ ਆ ਬਹੁਤ ਕੁਛ ਆ, ਸਾਡੇ ਲਈ ਸਾਡੇ ਲਈ ਬਹੁਤ ਕੁਛ ਆ।
ਆਹ, ਤੁਸੀਂ ਏਦਾਂ ਨਾ ਕਰੋ, ਮੈਂ ਲਿਆਈ ਸ਼ਗ ਅਹ, ਲੈ ਕੇ ਆਈ ਖੰਡ।
ਤੂੰ ਸਾਡੀ ਸੁੱਖ ਮਨਾਉਣ ਆਈ ਆ। ਖੰਡ।
ਭੂਆ, ਤੂੰ ਉੱਥੇ ਖੋਲ ਕੇ ਦੇਖ ਲੈਂਦੀ। ਤੇਰੀ ਗਲਤੀ ਆ ਇਹ, ਤੂੰ ਖੋਲ ਕੇ ਨੀ ਦੇਖਿਆ ਉੱਥੇ।
ਮੈਨੂੰ ਤਾਂ ਪੁੱਤ ਬੱਸ ਦੀ ਕਾਹਲੀ ਸੀਗੀ, ਤੈਨੂੰ ਪਤਾ ਵੀ ਦੋ ਘੰਟੇ ਬਾਅਦ ਹੀ ਕਿਤੇ ਪਿੰਡਾਂ 'ਚ ਬੱਸ ਆਉਂਦੀ ਆ ਫਿਰ।
ਮੇਰੇ ਪਹਿਲਾਂ ਮੈਂ ਰੱਖੜੀ ਦਾ ਬਾਅਦ ਚ ਮੈਂ ਤੇਰੇ ਨਾਲ ਹੀ ਗੱਲ ਕਰ ਲੈਂਦਾ। ਤੂੰ ਵੀ ਸਵੇਰ ਦੇ ਰੌਲਾ ਪਾਇਆ, ਕਦੀ ਦਸਾਂ ਰੁਪਈਆਂ ਦੇ ਧਾਗੇ, ਕਦੀ ਸੋਨੇ ਦੀਆਂ ਰੱਖੜੀਆਂ, ਕਦੀ ਚਾਰ ਲੱਡੂ ਹੈ। ਇਹ ਤੁਹਾਨੂੰ ਕੀ ਹੋ ਗਿਆ ਅੱਜ ਕੱਲ੍ਹ ਦੀ ਮਧੀੜ ਨੂੰ? ਤੂੰ ਤਾਂ ਦਸਾਂ ਦਸਾਂ ਰੁਪਈਆਂ ਦੇ ਧਾਗੇ ਦੱਸਣ ਲੱਗਿਆ, ਉਹ ਕਮਲੀ ਆ ਜਿਹੜੀ ਐਡੀ ਦੂਰੋਂ ਚੱਲ ਕੇ ਆਈ ਆ? ਉਹ ਆਪਣੀ ਸੁੱਖ ਲੋੜਨ ਆਈ ਆ ਤੇ ਤੂੰ ਲੱਗਿਆ ਮੂਹਰੋਂ ਗੱਲਾਂ ਬਣਾ ਕੇ ਦੱਸਣ, ਤੇਰੀ ਗਲਤੀ ਆ ਭੂਆ, ਤੇਰੀ ਗਲਤੀ ਆ। ਉਹਦਾ ਪੈਸੇ ਪੂਰੇ ਦੇ ਕੇ ਆਈ ਆ, ਦੁਕਾਨਦਾਰ ਹੇਰਾ ਫੇਰੀ ਕਰਕੇ ਉਹ ਕੀ ਕਰੇ?
ਬਾਪੂ, ਭੂਆ ਉੱਥੇ ਖੋਲ ਕੇ ਦੇਖ ਲੈਂਦੀ ਡੱਬਾ।
ਨਹੀਂ ਦੇਖਿਆ ਉਹਨੂੰ ਖੋਲ ਕੇ, ਬ- ਬੱਚੇ ਬਹਿਣ ਲੱਗੀ ਨੇ ਫੜ ਲਿਆ।
ਗਲਤੀ ਗਲਤੀ ਭੂਆ ਦੀ ਵੀ ਆ।
ਤੂੰ ਕੀ ਸਮਝਦਾ ਵੀ ਇਹ ਸਿਰਫ ਲੱਡੂਆਂ ਦਾ ਤਿਉਹਾਰ ਆ? ਇਹ ਸੋਨੇ ਦੀਆਂ ਰੱਖੜੀਆਂ ਦਾ ਤਿਉਹਾਰ ਆ। ਇਹ ਜਿਹੜਾ ਧਾਗੇ ਆ ਨਾ, ਤੂੰ ਦਸ ਦਸ ਰੁਪਈਏ ਦੇ ਦੱਸਦਾ, ਇਹ ਕਰੋੜਾਂ 'ਚ ਨਹੀਂ ਮਿਲਦੇ, ਇਹਦੇ ਭਾਵੇਂ ਹੀਰੇ ਜੜ ਕੇ ਦੇ ਦਿਓ। ਜਿਹੜਾ ਭੈਣਾਂ ਭਰਾਵਾਂ ਦਾ ਪਿਆਰ ਆ, ਉਹ ਨਹੀਂ ਲੱਭਦਾ। ਤੂੰ ਕਦੀ ਕੁਛ ਕਦੀ ਕੁਛ ਲੱਗਿਆ ਸਵੇਰ ਦਾ ਕਰਨ, ਪਤਾ ਨਹੀਂ ਕੀ ਹੋਇਆ ਤੈਨੂੰ ਮਧੀੜ ਨੂੰ, ਮਧੀੜ ਨਾਲ ਰਲ ਕੇ ਤੈਨੂੰ ਵੀ।
ਉਹ ਮੈਂ ਕਾਹਲੀ ਕਰਨਾ ਫਿਰ ਉਹਦਾ ਘਰ ਦਾ ਕੰਮ ਨਿਬੇੜਿਆ, ਉਹ ਟਾਈਮ ਹੀ ਨਹੀਂ ਸੀ, ਬੱਸ ਤੁਰੀ ਤੁਰੀ ਜਾਂਦੀ।
ਉਹ ਭੈਣ ਮੇਰੀ ਨਹੀਂ, ਤੈਨੂੰ ਨੀ ਪਤਾ ਸਵੇਰ ਦਾ ਮੈਂ ਮੈਂ ਜਾਣਾ, ਮੈਂ ਜਾਣਾ, ਲੇਰੀ ਲੱਗੀ ਹੋਈ ਨਾ।
ਉਹਨੇ ਮੈਨੂੰ ਫੜਾਤਾ ਡੱਬਾ। ਮੈਂ ਕਿਹੜਾ ਪੁੱਤ ਤੁਹਾਡੇ ਲਈ ਖਰਾਬ ਲੈ ਕੇ ਆਉਣੇ ਸੀ, ਹੁਣ ਦੁਕਾਨ ਵਾਲੇ ਨੇ ਟੁੱਟ ਪੈਣੇ ਨੇ ਬੇਈਮਾਨੀ ਕਰਦਾ, ਮੇਰਾ ਕੀ ਕਸੂਰ ਆ?
ਇਹਨਾਂ ਨੂੰ ਕੀ ਸਮਝਦਾ?
ਹੈਂ?
ਚੱਲ ਵੀਰਾ ਰਹਿਣ ਦੇ, ਨਾ ਇਹਨੂੰ ਕੁਛ ਨਾ ਕਹੀਂ, ਰਹਿਣ ਦੇ। ਇਹ ਤਾਂ ਬਹੁਤ ਲਾਡਾਂ ਚਾਵਾਂ ਨਾਲ ਪਾਲਿਆ ਆ।
ਲੈ ਭੈਣ, ਹੋ ਰਹਿਣ ਦੇ, ਹੋ ਲੈਣ ਦੇ ਇਹਦੇ ਨਾਲ। ਇੰਨੀ ਕੁ ਹੋਣੀ ਚਾਹੀਦੀ ਅੱਜ ਸਵੇਰ ਦਾ ਹੀ ਬੋਲਣ ਲੱਗਾ ਹੋਇਆ ਇਹ।
ਚੱਲ ਕੋਈ ਨੀ, ਨਿਆਣਾ ਆ ਭਾਬੀ, ਨਿਆਣਾ ਆ, ਉਹਨੂੰ ਨਹੀਂ ਹਜੇ ਇਹਨਾਂ ਗੱਲਾਂ ਦਾ ਨਹੀਂ ਪਤਾ ਇਹਨੂੰ ਗੱਲਾਂ।
ਆ ਲੈ ਤੁਸੀਂ ਬੰਨੋ ਰੱਖੜੀ।
ਇਹਦੇ ਪਤਾ ਕੀ ਗੱਲ ਆ ਭੈਣ, ਇਹਦੇ ਜਿਹੜੇ ਯਾਰ ਦੋਸਤ ਆ, ਉਹਨਾਂ ਦੀਆਂ ਭੈਣਾਂ ਭੂਆ ਤਕੜੇ ਘਰਾਂ ਦੀਆਂ ਆਉਣੀਆਂ, ਉਹ ਵਧੀਆ ਲੈ ਆਉਂਦੀਆਂ ਆਉਣੀਆਂ। ਇਹ ਸਵੇਰ ਦਾ ਭੂਆ ਨੇ ਕਿਹੜਾ ਸੋਨੇ ਦੀਆਂ ਲੈ ਕੇ ਆਉਣੀਆਂ, ਉਹ ਦਸਾਂ ਰੁਪਈਆਂ ਦੇ, ਦੇ ਧਾਗੇ ਲੈ ਆਉਣੇ ਆ। ਇਹ ਪੁੱਤ ਦਸਾਂ ਰੁਪਈਆਂ ਦੇ ਨਹੀਂ, ਇਹ ਸਾਡੇ ਲਈ ਕਰੋੜਾਂ ਤੋਂ ਵੀ ਵੱਧ ਆ। ਕਰੋੜ ਰੁਪਈਆ ਦੇ ਕੇ ਵੀ ਜੇ ਭੈਣਾਂ ਮਿਲ ਜਾਣ ਨਾ, ਤਾਂ ਉਹ ਜਿਹੜੇ ਗੋਟੇ ਆ ਉਹ ਸੋਨੇ ਨਾਲ ਰੱਖੜੀ ਵਾਲੇ ਦਿਨ ਵੀ, ਜਿਨ੍ਹਾਂ ਦੇ ਹੈ ਨਹੀਂ ਅੱਜ ਉਹਨਾਂ ਨੂੰ ਪੁੱਛ ਕੇ ਦੇਖੋ, ਮੂੰਹ ਚੱਕ ਕੇ ਦੇਖਦੇ ਆ ਤੇ ਸਾਡੇ ਵੀ ਕੋਈ ਬੰਨਣ ਆਵੇ। ਸਿਆਣੇ ਕਹਿੰਦੇ ਆ ਜਿਸ ਘਰ ਧੀ ਹੋਵੇ ਨਾ, ਜਦੋਂ ਧੀ ਵਿਆਹੁੰਦੇ ਤਾਂ ਬੇੜਾ ਵਿਆਹ ਹੋ ਗਿਆ। ਨਾਲੇ ਤੈਨੂੰ ਹਜੇ ਉਹਨਾਂ ਗੱਲਾਂ ਦਾ ਨਹੀਂ ਪਤਾ, ਜਦੋਂ ਤੂੰ ਛੋਟਾ ਜਿਹਾ ਸੀ,
ਮਸੀਂ ਸੁੱਤਾ ਮੇਰਾ ਗੋਪੀ ਜੀ, ਮਸੀਂ ਸੁੱਤਾ ਮੇਰੇ ਲਾਡੋ ਜੀ। ਭਾਬੀ ਵਿਚਾਰੀ ਕੀ ਕਰੇ, ਸਾਰੀ ਰਾਤ ਉਹ ਲੈ ਕੇ ਬੈਠੀ ਰਹੀ ਆ, ਹੁਣ ਸਵੇਰ ਦਾ ਮੈਂ ਚੱਕਿਆ ਆ। ਪਰ ਬੁਖਾਰ ਵੀ ਚੰਦਰਾ ਚੜ ਗਿਆ ਕਾਕੇ ਨੂੰ। ਇਹਨੂੰ ਕਦੇ ਬੁਖਾਰ ਚੜਿਆ ਸੀ ਹੈਂ ਮੰਮੀ? ਇਹਨੂੰ ਕਦੇ ਬੁਖਾਰ ਚੜਿਆ ਸੀ ਹੈਂ? ਬੁਖਾਰ ਇਹਨੂੰ ਨਾ ਬਾਬਾ ਜੀ ਕਦੀ ਨਾ ਇਹਨੂੰ ਬੁਖਾਰ ਚੜਾਇਓ, ਇਹਨੂੰ ਤੱਤੀ ਹਵਾ ਨਾ ਲੱਗੇ। ਪਾਪੇ ਨੇ ਚੀਜ਼ੀ ਕਿੰਨੀ ਲੈ ਕੇ ਆਣੀ। ਅੱਛਾ ਪਾਪਾ, ਪਾਪਾ ਕੰਮ ਤੇ ਗਿਆ ਆ। ਭਾਬੀ ਗੋਪੀ ਸੌਂ ਗਿਆ।
ਹੋ ਗਿਆ।
ਹਾਂ ਸੌਂ, ਉਹਦਾ ਬੁਖਾਰ ਹੁਣ ਥੋੜਾ ਘੱਟ ਆ। ਹਾਂ, ਪੱਟੀਆਂ ਪੁੱਟੀਆਂ ਮੈਂ ਰੱਖ ਦਿੱਤੀਆਂ ਸੀਗੀਆਂ। ਹਾਂ। ਸੌਂ ਗਿਆ।
ਜਦੋਂ ਤੂੰ ਰੋਣਾ, ਇਹਨੇ ਵਿਚਾਰੀ ਨੇ ਸਾਰੀ ਸਾਰੀ ਰਾਤ ਤੈਨੂੰ ਗੋਦ ਵਿੱਚ ਲੈ ਕੇ ਚੁੱਕ ਕੇ ਫਿਰਦੀ ਅਮ, ਵਿਹੜੇ ਵਿੱਚ ਫਿਰਨਾ ਤੇ ਮੇਰਾ ਭਤੀਜਾ ਇਹਨੂੰ ਠੰਡ ਨਾ ਲੱਗ ਜਾਵੇ, ਇਹਨੂੰ ਠੰਡ ਨਾ ਲੱਗ ਜਾਵੇ। ਤੇ ਤੂੰ ਆ ਵੱਡਾ ਹੋ ਕੇ ਆਹ ਲੱਗਿਆ ਭੂਆ ਦੇ ਨਾਲ ਸਲੂਕ ਕਰਨ।
ਹੋਰ ਕਿ ਸਾ- ਸਾਡੇ ਤੋਂ ਨਹੀਂ ਇੰਨਾ ਟਾਈਮ ਹੁੰਦਾ ਸੀ ਵੀ ਅਸੀਂ ਤੇਰੇ ਨਾਲ ਕਰੀਏ, ਤੇਰੀ ਭੂਆ ਨੇ ਤੇਰੇ ਨਾਲ ਲਾੜ ਲੜਾਏ ਆ ਸਾਰੇ। ਇਹੀ ਆ ਤੇਰੇ ਨਾਲ ਜਿਹੜੇ ਕਰਦੀ ਸੀ।
ਨਾਲੇ ਪੁੱਤ ਆ ਜਿਹੜੇ ਆਪਾਂ ਚਾਰ ਮਾਲਿਆਂ 'ਚ ਬੈਠੇ ਆ ਨਾ, ਇਹ ਆ ਉਹਨਾਂ ਦੇ ਵਿੱਚ ਦੋ ਮਾਲਿਆਂ ਦੀ ਹਿੱਸੇਦਾਰ ਸੀ ਇਹ। ਜੇ ਇਹ ਲੈ ਜਾਂਦੀ, ਤੇਰੇ ਵਾਲੀ ਸੋਚ ਇਹਦੀ ਹੁੰਦੀ, ਇਹ ਲੈ ਜਾਂਦੀ, ਇੱਥੇ ਬੈਠੇ ਰਹਿੰਦੇ, ਬਾਥਰੂਮ ਬਣਾਉਣ ਜੋਗੀ ਜਗ੍ਹਾ ਨਹੀਂ ਸੀ ਬਚਣੀ।
ਠੀਕ ਹੈ।
ਇਹ ਜਿਹੜੇ ਮੈਂ ਪੜ੍ਹ ਗਿਆ, ਤੂੰ ਪੜ੍ਹਦਾ ਆ, ਇਹਦਾ ਵੀ ਰੋਲ ਆ। ਇੱਥੇ ਛੋਟੀ ਹੁੰਦੀ ਜਦੋਂ ਰਹਿੰਦੀ ਸੀ, ਕਦੇ ਮ- ਵਿਆਹ ਵਿਆਹ ਤੋਂ ਪਹਿਲਾਂ ਪਸ਼ੂਆਂ ਨੂੰ ਪੱਠੇ ਪਾ ਮਾਤਾ ਦੇ ਨਾਲ ਪੰਜਾਹ ਕੰਮ ਘਰ ਤੇ ਸਵਾਰਦੀ ਸੀ। ਤੁਸੀਂ ਤਾਂ ਏਦਾਂ ਸਾਹਮਣੇ ਭੂਆ ਦੇ ਰਿਸ਼ਤੇ ਐਵੇਂ ਹੀ ਆ, ਭੈਣਾਂ ਦੇ ਰਿਸ਼ਤੇ ਐਵੇਂ ਹੀ ਆ। ਪਤਾ ਨਹੀਂ ਭੈਣਾਂ ਦਸ ਰੁਪਈਏ ਲੈਣ ਦੀ ਖਾਤਰ ਆਉਂਦੀਆਂ, ਆਪਣੇ ਘਰ ਰੋਟੀ ਖਾਂਦੀਆਂ ਸਾਰੀਆਂ ਹੀ।
ਚਲੋ ਬੰਨੋ ਮੇਰਾ ਪੁੱਤ ਰੱਖੜੀਆਂ।
ਲੈ ਦੱਸ, ਹੁਣ ਬੈਠਾ ਤਿਉਹਾਰ ਵਾਲੇ ਦਿਨ ਸਵੇਰ ਦਾ ਸਾਡਾ ਮੂਡ ਖਰਾਬ ਕੀਤਾ ਆ, ਹੁਣ ਆਪਣਾ ਮੂਡ ਖਰਾਬ ਕਰਕੇ ਬੈਠਾ।
ਭੂਆ, ਜੋ ਗਲਤੀ ਹੋ ਗਈ ਮੇਰੇ ਤੋਂ, ਜਿੱਦਾਂ ਹੁਣ ਯਾਰ ਦੋਸਤ ਮੇਰੇ, ਉਹਨਾਂ ਦੇ ਭੂਆ ਨਹੀਂ ਆਇਆ, ਉਹਨਾਂ ਮਗਰ ਲੱਗ ਕੇ ਮੈਂ ਵੀ ਕਹਿ ਬੈਠਾ ਬਾਪੂ ਉਹਨਾਂ ਨੂੰ ਦੇਖਿਆ ਤਾਂ ਗਲਤੀ ਹੋ ਗਈ।
ਹਮ। ਚੱਲ ਕੋਈ ਨੀ ਪੁੱਤ, ਤੂੰ ਹੈਗਾ ਨਿਆਣਾ ਸਿਆਣਾ, ਕੋਈ ਨੀ। ਮੈਨੂੰ ਤਾਂ ਪੁੱਤ ਤੁਹਾਡੇ ਨਾਲ ਹੀ ਜੱਗ ਵਸਦਾ, ਜੇ ਤੁਸੀਂ ਨਾ ਹੋ ਤਾਂ ਮੈਨੂੰ ਇਸ ਪਿੰਡ ਦੇ ਵਿੱਚ ਕਿਹਨੇ ਪੁੱਛਣਾ, ਮੈਂ ਕਿਹਦੇ ਕੋਲ ਨੂੰ ਆਉਣਾ?
ਹਾਂਜੀ।
ਮੈਨੂੰ ਤਾਂ ਤੁਹਾਡੇ ਨਾਲ ਹੀ ਬਹਾਰ ਆ, ਮੈਨੂੰ ਤੁਹਾਡੇ ਨਾਲ ਹੀ ਇਹ ਪਿੰਡ ਵਸਦਾ। ਅੱਛਾ, ਮੈਨੂੰ ਕੋਈ ਪੈ- ਪੈਸਿਆਂ ਦੀ ਨੀ ਲੋੜ, ਮੈਨੂੰ ਤਾਂ ਸਿਰਫ ਤੁਹਾਡੇ ਪਿਆਰ ਦੀ ਲੋੜ ਆ। ਰਾਜੀ ਖੋ ਖੁਸ਼ੀ ਰਹੋ ਤੁਸੀਂ, ਬਸ ਨੂੰ
ਇਹ ਤਿਉਹਾਰ ਗਰੀਬੀ ਜਾਂ ਅਮੀਰੀ ਦੇ ਤਿਉਹਾਰ ਨਹੀਂ, ਇਹ ਦਿਖਾਵੇ ਦੇ ਹਥਿਆਰ ਨਹੀਂ ਹੈਗੇ ਤਿਉਹਾਰ। ਤਿਉਹਾਰ ਇਹ ਪਿਆਰ ਦਾ ਤਿਉਹਾਰ ਆ। ਭੈਣਾਂ ਸੁੱਖ ਮਨਾਉਣ ਆਉਂਦੀਆਂ ਆਪਣੇ ਭਰਾਵਾਂ ਦੀ, ਭਤੀਜਿਆਂ ਦੀ। ਜੇ ਆਪਾਂ ਇੱਥੇ ਨਾ ਆਈਏ ਤਾਂ ਇਹਦਾ ਵਿਚਾਰੀ ਨੇ ਇਸ ਪਿੰਡ ਦੇ ਵਿੱਚ ਇਹਨੇ ਕਿੱਥੇ ਆਉਣਾ?
ਬਾਪੂ, ਮੈਂ ਵੀ ਹੁਣ ਯਾਰਾਂ ਦੋਸਤਾਂ ਮਗਰ ਲੱਗ ਕੇ ਕਹਿ ਬੈਠਾ।
ਇਹ ਅੱਜ ਦੀ ਮਦੀੜ ਨੂੰ ਹੈ ਹੀ ਇੱਦਾਂ, ਸੋਚ ਇੱਦਾਂ ਦੀ ਆ।
ਅੱਜ ਕੱਲ੍ਹ ਬੱਚਿਆਂ ਦੀ ਸੋਚ ਹੀ ਏਦਾਂ ਦੀ ਹੋਈ ਵੀ। ਹਾਂ,
ਕੋਈ ਹਰ ਚੀਜ਼ 'ਚ ਪੈਸਾ, ਹਰ ਚੀਜ਼ 'ਚ ਪੈਸਾ, ਰਿਸ਼ਤਿਆਂ ਦੀ ਕੋਈ ਅਹਿਮੀਅਤ ਨਹੀਂ।
ਅਹਿਮੀਅਤ ਨਹੀਂ ਹੈ।
ਪੈਸਾ ਆਪਣੀ ਜਗ੍ਹਾ, ਰਿਸ਼ਤੇ ਆਪਣੀ ਜਗ੍ਹਾ। ਇਹ ਭੂਆ ਤੇਰੀ ਗਰੀਬ ਆ, ਦਿਲ ਦੀ ਅਮੀਰ ਆ।
ਪੁੱਤ, ਨਾਲੇ ਭੈਣਾਂ ਜਿਹੜੀਆਂ ਹੁੰਦੀਆਂ ਨਾ, ਭਰਾਵਾਂ ਤੋਂ ਪੈਸਿਆਂ ਦੀ ਖਾਤਰ ਨਹੀਂ ਵੀ ਇਹ ਰੱਖੜੀ ਬੰਨ੍ਹਣ ਆਉਂਦੇ ਪੈਸੇ ਲੈ ਕੇ ਜਾਈਏ ਜਾਂ ਕਿਸ ਤਰ੍ਹਾਂ। ਦਿਲੋਂ ਪਿਆਰ ਹੁੰਦਾ ਉਹਨਾਂ ਦਾ, ਉਹ ਤਾਂ ਸੁੱਖ ਮੰਗਦੀਆਂ ਵਾ, ਤਾਂ ਹੀ ਆਉਂਦੀਆਂ, ਇੰਨੀ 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 ਦੂਰੋਂ ਚੱਲ ਕੇ ਆਉਂਦੀਆਂ ਵਾਂ।
ਇਹ ਧਾਗੇ ਨਹੀਂ,
ਹਾਂਜੀ।
ਇਹ ਇੱਕ ਪਿਆਰ ਦੀ ਉਹ ਡੋਰ ਆ ਜਿਹਨੇ ਭੈਣ ਤੇ ਭਰਾ ਦੇ ਰਿਸ਼ਤੇ ਨੂੰ ਜੁੱਗਾਂ ਜੁੱਗਾਂ ਤੋਂ ਬੰਨ੍ਹ ਕੇ ਰੱਖਿਆ ਆ। ਇਹਨੂੰ ਇੱਕ ਧਾਗਾ ਨਾ ਸਮਝ ਵੀ ਦਸਾਂ ਰੁਪਈਆਂ ਦਾ ਧਾਗਾ ਆ, ਸਮਝ ਗਿਆ?
ਹਾਂਜੀ।
ਇਹ ਧਾਗੇ ਨਾਲ ਦੀ ਰੀਸ ਨਹੀਂ। ਭਾਗਾਂ ਵਾਲੇ ਉਹ ਘਰ ਜਿਹਨਾਂ ਘਰਾਂ 'ਚ ਇਹ ਧਾਗੇ ਆਉਂਦੇ ਆ, ਭਾਗਾਂ ਵਾਲੇ ਘਰ ਆ।
ਹਾਂਜੀ। ਹਾਂਜੀ।
ਹਾਂ, ਗਾਂਹ ਵਾਸਤੇ ਕਦੀ ਇਹ ਨਹੀਂ ਕਹਿਣਾ ਕਿ ਭੂਆ ਗਰੀਬ ਘਰ ਦੀ ਆ ਜਾਂ ਲੱਡੂ ਏਦਾਂ ਲੈ ਕੇ ਆਈ। ਇਹ ਲੱਡੂ ਆਪਾਂ ਰੋਜ਼ ਖਾਂਦੇ ਆ,
ਠੀਕ ਹੈ।
ਜਿਹੜਾ ਪਿਆਰ ਉਹ ਨਹੀਂ ਮਿਲਦਾ।
ਹਾਂਜੀ।
ਸਮਝ ਗਿਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਜੀ ਸਾਰਿਆਂ ਨੂੰ।
ਸਾਡੀ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਜੋ ਰੱਖੜੀ ਦਾ ਤਿਉਹਾਰ ਆ ਰਿਹਾ ਹੈ, ਭੈਣ ਤੇ ਭਰਾ ਦੇ ਪਿਆਰ ਦਾ ਤਿਉਹਾਰ ਹੈ, ਕੋਈ ਲੈਣ ਦੇਣ ਦਾ ਤਿਉਹਾਰ ਨਹੀਂ। ਇਹ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਿ ਇਹਨੂੰ ਬਹੁਤ ਹੀ ਪਿਆਰ ਨਾਲ ਮਨਾਓ।
ਭੈਣ ਚਾਹੇ ਗਰੀਬ ਘਰੋਂ ਆਵੇ, ਚਾਹੇ ਅਮੀਰ ਘਰੋਂ ਆਵੇ, ਆਂਦੀ ਪੇਕਿਆਂ ਦੀ ਸੁੱਖ ਮਨਾਉਣੇ ਆ। ਇਸ ਕਰਕੇ ਭਰਾਵਾਂ ਤੇ ਭਤੀਜਿਆਂ ਨੂੰ ਵੀ ਚਾਹੀਦਾ ਆਏ ਘਰ ਆਏ ਦਾ ਮਾਣ ਸਤਿਕਾਰ ਜ਼ਰੂਰ ਕਰਨਾ ਚਾਹੀਦਾ। ਇਹ ਕੋਈ ਲੈਣ ਦੇਣ ਦਾ ਤਿਉਹਾਰ ਨਹੀਂ, ਤਿਉਹਾਰ ਪਿਆਰ ਦਾ ਆ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਸਾਰੇ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਧੰਨਵਾਦ।
ਧੰਨਵਾਦ।